ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਲਈ ਸਤੰਬਰ ਮਹੀਨੇ ਦੀ ਪ੍ਰੀਖਿਆ ਲਈ ਇੱਕ ਪ੍ਰੈਕਟਿਸ ਪੇਪਰ ਹੱਲ ਕਰਾਂਗੇ। ਤਾਂ ਬੱਚਿਓ, ਪਹਿਲਾਂ ਆਪਾਂ ਇਸ ਪ੍ਰੀਖਿਆ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਇਹ ਪ੍ਰੀਖਿਆ ਕੁੱਲ ਕਿੰਨੇ ਅੰਕ ਦੀ ਹੋਵੇਗੀ। ਤਾਂ ਸਾਡੇ ਕੋਲ ਜੋ ਕੁੱਲ ਅੰਕ ਹੈ ਇਹ ਪ੍ਰੀਖਿਆ, ਉਹ ਅੱਸੀ ਅੰਕ ਦੀ ਹੋਵੇਗੀ, ਯਾਨੀ ਟੋਟਲ ਮਾਰਕਸ ਕਿੰਨੇ ਹੋਣਗੇ ਇਹਦੇ? ਅੱਸੀ। ਤਾਂ ਬੱਚਿਓ, ਸਮਾਂ ਕਿੰਨਾ ਹੋਵੇਗਾ? ਤਿੰਨ ਘੰਟੇ, ਯਾਨੀ ਕਿ ਪੇਪਰ ਆਏ ਦਾ ਸਮਾਂ ਜੋ ਸਾਡੇ ਕੋਲ ਉਹਦਾ ਤਿੰਨ ਘੰਟੇ ਹੋਵੇਗਾ। ਤਾਂ ਇਸ ਵਿੱਚ ਬੱਚਿਓ ਕੁੱਲ ਅਠਾਰਾਂ ਪ੍ਰਸ਼ਨ ਹੋਣਗੇ, ਸਾਰੇ ਪ੍ਰਸ਼ਨ ਜ਼ਰੂਰੀ ਹਨ। ਤਾਂ ਅਠਾਰਾਂ ਪ੍ਰਸ਼ਨ ਨੂੰ ਅਲੱਗ-ਅਲੱਗ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈ। ਬੱਚਿਓ, ਕੁੱਲ ਇਸ ਪੇਪਰ ਦੇ ਜਿਹੜੇ ਚਾਰ ਭਾਗ ਹੋਣਗੇ, A ਭਾਗ, B ਭਾਗ, C ਭਾਗ ਤੇ D ਭਾਗ। A ਭਾਗ ਦੇ ਵਿੱਚ ਪਹਿਲੇ ਪ੍ਰਸ਼ਨ ਦੇ ਵਿੱਚ ਸਾਡੇ ਕੋਲ ਵੀਹ ਪ੍ਰਸ਼ਨ ਇੱਕ ਅੰਕ ਵਾਲੇ ਹੋਣਗੇ। ਦੂਸਰੇ ਭਾਗ ਦੇ ਵਿੱਚ ਸਾਡੇ ਕੋਲ ਸੱਤ ਪ੍ਰਸ਼ਨ ਜਿਹੜੇ ਹੈਗੇ ਬੱਚਿਓ, ਉਹ ਦੋ ਅੰਕਾਂ ਵਾਲੇ ਹੋਣਗੇ। C ਭਾਗ ਦੇ ਵਿੱਚ ਸੱਤ ਪ੍ਰਸ਼ਨ ਸਾਡੇ ਕੋਲੇ ਚਾਰ ਅੰਕਾਂ ਵਾਲੇ ਹੋਣਗੇ ਅਤੇ D ਭਾਗ ਵਿੱਚ ਤਿੰਨ ਪ੍ਰਸ਼ਨ ਸਾਡੇ ਕੋਲੇ ਛੇ ਅੰਕਾਂ ਵਾਲੇ ਹੋਣਗੇ। ਠੀਕ ਹੈ ਬੱਚਿਓ, ਤਾਂ ਇਸ ਨੂੰ ਸਾਡੇ ਕੋਲ A ਭਾਗ ਆ ਉਹ ਵੀਹ ਅੰਕ ਦਾ ਬਣਦਾ ਹੈਗਾ, ਇਹ ਸਾਡਾ ਚੌਦਾਂ ਅੰਕ ਦਾ ਬਣਦਾ ਹੈ, ਇਹ ਸਾਡੇ ਕੋਲ ਅਠਾਈ ਅੰਕ ਦਾ ਤੇ ਸਾਡੇ ਕੋਲ ਜੋ D ਭਾਗ ਹੈ ਬੱਚਿਓ, ਇਹ ਅਠਾਰਾਂ ਅੰਕ ਦਾ ਬਣਦਾ ਹੈ। ਤਾਂ ਇਸ ਤਰ੍ਹਾਂ ਸਾਡਾ ਕੁੱਲ ਪੇਪਰ ਆ ਉਹ ਅੱਸੀ ਅੰਕ ਦਾ ਹੈ। ਤਾਂ ਇਸ ਵੀਡੀਓ ਵਿੱਚ ਬੱਚਿਓ ਆਪਾਂ Part-A ਭਾਗ ਊੜਾ ਦੇ ਵੀਹ ਪ੍ਰਸ਼ਨ ਐਮ ਸੀ ਕਿਊ ਜੋ ਇੱਕ ਅੰਕ ਅੰਕ ਵਾਲੇ ਹਨ, ਉਹ ਆਪਾਂ ਹੱਲ ਕਰਾਂਗੇ। ਤਾਂ ਆਓ ਬੱਚਿਓ, ਆਪਾਂ ਜਿਹੜੇ ਪ੍ਰਸ਼ਨ ਆ ਉਹ ਸ਼ੁਰੂ ਕਰਦੇ ਹਾਂ। ਠੀਕ ਹੈ ਬੱਚਿਓ, ਤਾਂ ਸਾਡੇ ਕੋਲ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ। ਤਾਂ ਬੱਚੇ, ਇਹ ਬਹੁਵਿਕਲਪੀ ਪ੍ਰਸ਼ਨ ਆਗੇ, ਤਾਂ ਆਪਾਂ ਇਹਦਾ ਆਪਸ਼ਨ ਚੁਣਨਾ ਵੀ ਕਿਹੜਾ। ਚਾਰ ਸਾਡੇ ਕੋਲ ਆਪਸ਼ਨ ਹੋਣਗੇ A, B, C, D। ਤਾਂ ਸਾਡੇ ਕੋਲ ਹੇਠ ਦਿੱਤੇ ਗਏ ਪ੍ਰਸ਼ਨਾਂ ਲਈ ਇੱਕ ਸਹੀ ਵਿਕਲਪ ਦੀ ਚੋਣ ਕਰੋ। ਠੀਕ ਹੈ, ਤਾਂ ਸਾਡੇ ਕੋਲ ਪਹਿਲਾ ਪ੍ਰਸ਼ਨ ਹੈ ਬੱਚਿਓ, ਇਹ ਸਾਨੂੰ ਇੱਕ ਦਿੱਤਾ ਰਿਲੇਸ਼ਨ ਸੰਬੰਧ ਦਿੱਤਾ ਹੋਇਆ ਨੂੰ ਕਿਹੜਾ ਗੁਣ ਕਿਹਾ ਜਾਂਦਾ ਹੈ। ਠੀਕ ਹੈ, What property represented by this. ਸਾਡੇ ਕੋਲ ਬੱਚੇ ਤਿੰਨ ਬੱਚੇ ਪ੍ਰਮੇय ਸੰਖਿਆਵਾਂ ਆਈਆਂ A, B, C। ਠੀਕ ਹੈ, ਇੱਕ A ਆ, ਇੱਕ B ਆ, C ਆ, ਉਹਨਾਂ ਦਾ ਜੋੜ ਕੀਤਾ ਹੋਇਆ। ਪਹਿਲਾਂ ਦੋ ਦਾ ਜੋੜ ਕਰਕੇ ਤੀਜੇ ਦਾ ਜੋੜਿਆ ਬਰਾਬਰ ਹੈ ਤੀਜੇ ਤੇ ਦੂਜੇ ਦਾ ਜੋੜ ਕਰਕੇ ਪਹਿਲਾ ਜੋੜਿਆ ਗਿਆ। ਤਾਂ ਬੱਚਿਓ, ਇਸ ਤਰ੍ਹਾਂ ਜਦੋਂ ਅਸੀਂ ਪ੍ਰਮੇय ਸੰਖਿਆਵਾਂ ਜੋੜਦੇ ਹਾਂ, ਠੀਕ ਹੈ, ਤਾਂ ਉਹਨੂੰ ਕਰਮ ਵਟਾਂਦਰਾ ਗੁਣ ਕਹਿੰਦੇ ਨੇ। ਅਸੀਂ ਕਰਮ ਵਟਾਂਦਰਾ ਕੀਤਾ ਗਾ, ਲੇਕਿਨ ਇਹਦੇ ਵਿੱਚ ਤਿੰਨ ਸੰਖਿਆਵਾਂ ਸਾਡੇ ਕੋਲ। ਠੀਕ ਹੈ, ਤਾਂ ਤਿੰਨ ਸੰਖਿਆਵਾਂ ਵਾਲੇ ਨੂੰ ਅਸੀਂ ਕਹਿੰਦੇ ਹੈਗੇ ਜੋੜ ਦਾ ਸਹਿਚਾਰਤਾ ਗੁਣ, ਐਸੋਸੀਏਟਿਵ ਪ੍ਰਾਪਰਟੀ ਆਫ ਐਡੀਸ਼ਨ। ਜੇ ਸੰਖਿਆਵਾਂ ਦੋ ਹੋਣ ਤਾਂ ਕਰਮ ਵਟਾਂਦਰਾ ਕਹਿੰਦੇ ਆ। ਬੱਚਿਓ, ਇੱਥੇ ਵੀ ਕਰਮ ਵਟਾਂਦਰਾ ਹੋਇਆ, ਲੇਕਿਨ ਜਦੋਂ ਸਾਡੇ ਕੋਲ ਤਿੰਨ ਸੰਖਿਆਵਾਂ ਹੁੰਦੀਆਂ ਤਾਂ ਅਸੀਂ ਉਹਨੂੰ ਜੋੜ ਦਾ ਸਹਿਚਾਰਤਾ ਗੁਣ ਲਿਖਦੇ ਹਾਂ, ਕਿਉਂਕਿ ਇਹਦੇ ਵਿੱਚ ਕੀ ਹੋਇਆ ਬੱਚਿਓ? ਜੋੜ ਹੋਇਆ ਗਿਆ। ਠੀਕ ਹੈ, ਜੋ ਜੋੜ ਹੋਇਆ ਗਿਆ, ਦੇਖੋ ਗੁਣਾ ਵਾਲਾ ਤਾਂ ਹੋ ਹੀ ਨਹੀਂ ਸਕਦਾ ਬੱਚਿਓ, ਜਾਂ ਕਰਮ ਵਟਾਂਦਰਾ ਜਾਂ ਸਹਿਚਾਰਤਾ। ਠੀਕ ਹੈ, ਸਹਿਚਾਰਤਾ ਕਿਉਂ ਹੋਇਆ, ਐਸੋਸੀਏਟਿਵ ਪ੍ਰਾਪਰਟੀ? ਕਿਉਂਕਿ ਸਾਡੇ ਕੋਲੇ ਤਿੰਨ ਸੰਖਿਆਵਾਂ, ਤਿੰਨ ਨੰਬਰ ਹਨ। ਇਸ ਕਰਕੇ ਬੱਚਿਓ ਆਪਸ਼ਨ ਸੀ ਇਸ ਪ੍ਰਸ਼ਨ ਦਾ ਕੀ ਹੈ ਸਾਡੇ ਕੋਲ ਸਹੀ ਉੱਤਰ ਹੈ। ਠੀਕ ਹੈ ਬੱਚਿਓ, ਅਗਲਾ ਸਵਾਲ ਆਪਾਂ ਦੇਖਦੇ ਹਾਂ। ਸਾਡੇ ਕੋਲ ਸਕਰੀਨ ਤੇ ਦੂਸਰਾ ਪ੍ਰਸ਼ਨ ਹੈ।
ਇਹਦੇ ਵਿੱਚ ਪੁੱਛਿਆ ਗਿਆ ਸਾਡੇ ਕੋਲ ਇੱਕ, ਦੇਖੋ ਆਹ ਪਰਿਮੇय ਸੰਖਿਆ ਪੰਜ ਗੁਣਾ ਪੰਜ ਬਟਾ ਅੱਠ ਗੁਣਾ ਚਾਰ ਬਟਾ ਸੱਤ ਬਰਾਬਰ ਚਾਰ ਬਟਾ ਸੱਤ ਗੁਣਾ ਪੰਜ ਬਟਾ ਅੱਠ। ਤਾਂ ਇਸ ਕਥਨ ਵਿੱਚ ਕਿਹੜਾ ਗੁਣ ਵਰਤਿਆ ਗਿਆ? Which property is used in this statement? ਇਸ ਸਟੇਟਮੈਂਟ ਦੇ ਵਿੱਚ ਕਿਹੜੀ ਜਿਹੜੀ ਪ੍ਰਾਪਰਟੀ ਹੈ ਯੂਜ਼ ਕੀਤੀ ਹੈ, ਕਿਹੜਾ ਗੁਣ ਯੂਜ਼ ਕੀਤਾ? ਦੇਖੋ ਬੱਚੇ, ਇਹਦੇ ਵਿੱਚ ਕੀ ਸਾਡੇ ਕੋਲ ਦੋ ਸੰਖਿਆਵਾਂ ਦੇਖੋ, ਪਹਿਲਾਂ ਪੰਜ ਅੱਠ ਇੱਕ ਨੰਬਰ ਤੇ ਹੈ, ਧਿਆਨ ਨਾਲ ਦੇਖੋਗੇ ਤੁਸੀਂ, ਇਹ ਬਰਾਬਰ ਦੋ ਨੰਬਰ ਤੇ ਵਗ ਗਈ। ਜਿਹੜੀ ਦੋ ਨੰਬਰ ਵਾਲੀ ਆ ਉਹ ਕਿਹੜੇ ਤੇ ਆ ਗਈ? ਪਹਿਲੇ ਤੇ ਆ ਗਈ। ਯਾਨੀ ਕਿ ਅਸੀਂ ਕੀ ਕੀਤਾ ਗਾ, A ਗੁਣਾ B, B ਗੁਣਾ A। ਬੱਚਿਓ, ਇਹਨਾਂ ਦਾ ਕਰਮ ਵਟਾਂਦਰਾ ਹੋ ਗਿਆ, ਠੀਕ ਹੈ। ਠੀਕ ਹੈ ਬੱਚਿਓ, ਕਮਿਊਟੇਟਿਵ ਪ੍ਰਾਪਰਟੀ ਸਾਡੇ ਕੋਲ ਹੋ ਗਈ। ਕਿਹੜੀ ਹੋ ਗਈ? ਦੇਖੋ, ਯੂਜ਼ ਕਿਹੜਾ ਕੀਤਾ ਸੀ? ਨਿਯਮ, ਠੀਕ ਹੈ, ਮੇਨ ਸਾਡੇ ਕੋਲ ਗੁਣਾ ਦਾ, ਤਾਂ ਗੁਣਾ ਕਰ ਰਹੇ ਹਾਂ ਅਸੀਂ। ਤਾਂ ਕਿਹੜਾ ਗੁਣਾ? ਦੇਖੋ, ਜੋੜ ਦਾ ਹੋ ਨਹੀਂ ਸਕਦਾ ਸਾਡੇ ਕੋਲ, ਤਤਸਮਕ ਹੈ ਨਹੀਂਗਾ, ਸਹਿ ਚਾਰ ਤਾਂ ਤਿੰਨ ਤੇ ਹੁੰਦਾਗਾ, ਬੰਦ ਗੁਣ ਨਹੀਂ ਹੈਗਾ, ਤਾਂ ਇਹਨੂੰ ਅਸੀਂ ਬੋਲ ਦਿਆਂਗੇ ਕਮਿਊਟੇਟਿਵ ਪ੍ਰਾਪਰਟੀ। ਠੀਕ ਹੈ ਬੱਚਿਓ, ਤਾਂ ਕਰਮ ਵਟਾਂਦਰਾ ਸਾਡੇ ਕੋਲ ਇਹਦੇ ਵਿੱਚ ਹੋਇਆ ਹੋਇਆ। ਅਗਲਾ ਪ੍ਰਸ਼ਨ ਬੱਚਿਓ ਦੇਖਦੇ ਹਾਂ ਆਪਾਂ, ਤੀਸਰਾ ਪ੍ਰਸ਼ਨ, ਪਰਿਮੇय ਸੰਖਿਆਵਾਂ ਲਈ ਗੁਣਾਤਮਕ ਤਤਸਮਕ ਕੀ ਹੈ? What is the multiplicative identity for rational number? ਗੁਣਾਤਮਕ ਤਤਸਮਕ ਪਰਿਮੇय ਸੰਖਿਆਵਾਂ ਲਈ ਕੀ ਹੁੰਦਾ ਹੈ? ਆਇਡੈਂਟੀਟੀ ਪ੍ਰਾਪਰਟੀ। ਠੀਕ ਹੈ ਬੱਚਿਓ, ਕਿਹੜੀ ਪੁੱਛੀ ਗਈ ਆ? ਗੁਣਾਤਮਕ। ਤਾਂ ਗੁਣਾ ਵਾਸਤੇ ਕੀ ਹੁੰਦੇ ਬੱਚਿਓ? ਇੱਕ ਹੁੰਦੀ ਹੈ ਤਿਆਰ। ਜੋ ਗੁਣਾਤਮਕ ਤਤਸਮਕ ਆ ਉਹ ਇੱਕ ਆ, ਗੁਣਾਤਮਕ ਹੋਵੇ ਤਾਂ ਉਹ ਕੀ ਹੁੰਦਾ? ਜ਼ੀਰੋ। ਠੀਕ ਹੈ, ਇਹ ਧਿਆਨ ਰੱਖਣਾ, ਗੁਣਾਤਮਕ ਵਾਸਤੇ ਇੱਕ ਹੁੰਦਾ। ਦੂਸਰਾ ਸਵਾਲ ਸਾਡੇ ਕੋਲੇ, ਮਾਈਨਸ ਤਿੰਨ ਬਟੇ ਚਾਰ ਦਾ ਜੋੜਾਤਮਕ ਉਲਟ ਕੀ ਹੈ? What is the additive inverse of minus three by four? ਬੱਚਿਓ, ਜਦੋਂ ਅਸੀਂ ਜੋੜਾਤਮਕ ਉਲਟ ਕਰਦੇ ਹਾਂ, ਸਾਡੇ ਕੋਲ ਸੰਖਿਆ a ਆ, ਅਸੀਂ ਉਹਦਾ ਮਾਈਨਸ a ਕਰ ਦਿੰਦੇ ਹੁੰਦੇ ਹਾਂ। ਠੀਕ ਹੈ, ਜੇ ਸੰਖਿਆ ਮਾਈਨਸ ਵਾਲੀ ਆ ਸਾਡੇ ਕੋਲੇ, ਉਹਦਾ ਅਸੀਂ ਕਰ ਦਿੰਦੇ ਹੁੰਦੇ ਹੈਗੇ ਬੱਚਿਓ, ਉਹਦਾ ਅਸੀਂ ਪਲੱਸ ਕਰ ਦਿੰਦੇ। ਠੀਕ ਹੈ, ਹੁਣ ਸਾਡੇ ਕੋਲ ਦੇਖੋ ਸੰਖਿਆ ਕੀ ਆ? ਮਾਈਨਸ ਵਾਲੀ ਆ, ਤਾਂ ਮਾਈਨਸ ਤਿੰਨ ਬਟੇ ਚਾਰ ਦਾ ਜੋੜਾਤਮਕ ਹੋਗਾ ਬੱਚਿਓ ਪਲੱਸ ਵਾਲਾ ਤਿੰਨ ਬਟੇ ਚਾਰ। ਤਾਂ ਪਲੱਸ ਵਾਲਾ ਤਿੰਨ ਬਟੇ ਚਾਰ ਕਿਹੜੇ ਆਪਸ਼ਨ 'ਚ ਹੈਗਾ? ਆਪਸ਼ਨ ਡੀ ਦੇ ਵਿੱਚ। ਆਪਸ਼ਨ ਡੀ ਇਸ ਦਾ ਬੱਚਿਓ ਕੀ ਹੈਗਾ ਸਹੀ ਉੱਤਰ। ਅਗਲਾ ਪ੍ਰਸ਼ਨ ਬੱਚਿਓ ਦੇਖਦੇ ਹਾਂ ਆਪਾਂ, ਪ੍ਰਸ਼ਨ ਨੰਬਰ ਪੰਜ ਤੇ ਛੇ ਛੇ ਸਾਡੇ ਕੋਲ ਇਹਦੇ ਵਿੱਚ ਹੈਗਾ ਇਸ ਪਾਰਟ ਦੇ ਵਿੱਚ। ਚੱਲ x ਵਾਲੀ ਇੱਕ ਰੇਖੀ ਸਮੀਕਰਨ ਕਿਹੜੀ ਹੈ? Which of the following is a linear equation with variable x? ਠੀਕ ਹੈ, x ਵਾਲੀ ਇੱਕ ਚੱਲ ਵਾਲੀ ਜੋ ਰੇਖੀ ਸਮੀਕਰਨ ਦੇਖੋ, ਜਿਸ ਸਮੀਕਰਨ ਰੇਖੀ ਬੋਲਦੇ ਆ, ਲੀਨੀਅਰ ਬੋਲਦੇ ਆ ਆਪਾਂ, ਉਹਦੀ ਜਿਹੜੀ ਘਾਤ ਆ ਉਹ ਕਿੰਨੀ ਹੁੰਦੀ ਹੈਗੀ? ਇੱਕ ਹੁੰਦੀ ਹੈ। ਯਾਨੀ ਕਿ ਪਾਵਰ ਉਹਦੀ ਕੀ ਹੁੰਦੀ ਹੈਗੀ? ਇੱਕ ਹੁੰਦੀ ਆ, ਵੱਧ ਤੋਂ ਵੱਧ ਇੱਕ ਹੁੰਦੀ ਹੈ। ਠੀਕ ਹੈ। ਤਾਂ ਜੋ ਫਾਰਮ ਆ ਸਾਡੇ ਕੋਲ ਉਹ ਕੀ ਹੁੰਦੀ ਹੈਗੀ? Ax b ਬਰਾਬਰ ਜ਼ੀਰੋ। ਤਾਂ ਇਸ ਤਰ੍ਹਾਂ ਦੀ ਫਾਰਮ ਹੁੰਦੀ ਸਾਡੇ ਕੋਲ। ਠੀਕ ਹੈ ਬੱਚਿਓ। ਦੇਖੋ, ਪਹਿਲੀ ਗੱਲ ਤਾਂ ਬਰਾਬਰ ਜ਼ੀਰੋ ਹੋਣਾ ਚਾਹੀਦਾ ਵਾ। ਹੁਣ ਦੇਖੋ, ਇਹਦੇ ਵਿੱਚ ਬਰਾਬਰ ਜ਼ੀਰੋ ਹੈ ਨਹੀਂ, ਇਹ ਤਾਂ ਆਪਸ਼ਨ ਹੋ ਨਹੀਂ ਸਕਦਾ। ਠੀਕ ਹੈ। ਉਸ ਤੋਂ ਬਾਅਦ ਘਾਤ ਇੱਕ, ਦੇਖੋ ਇਹਦੀ ਘਾਤ ਕਿੰਨੀ ਆ? ਤਿੰਨ ਆ। ਜੇ ਕੱਟਾਂਗੇ ਤਾਂ ਵੀ ਦੋ ਰਹਿ ਜੂਗੀ, ਇਹ ਵੀ ਆਪਸ਼ਨ ਨਹੀਂ ਹੋ ਸਕਦਾ। ਇੱਥੇ ਵੱਧ ਤੋਂ ਵੱਧ ਕਿੰਨੇ ਘਾਤ ਦੋ ਬੱਚੋ, ਇਹ ਵੀ ਆਪਸ਼ਨ ਨਹੀਂ ਹੋ ਸਕਦਾ। ਤਾਂ ਇਹ ਸਾਡੇ ਕੋਲ ਆਪਸ਼ਨ ਬੀ ਆ ਇਸ ਪ੍ਰਸ਼ਨ ਦਾ ਕੀ ਹੈ ਬੱਚੋ? ਸਹੀ ਉੱਤਰ। ਜਿਹੜੀ ਘਾਤ ਕੀ ਆ? ਇੱਕ ਆ ਗਈ। ਠੀਕ ਹੈ, ਵੱਧ ਤੋਂ ਵੱਧ। ਤਾਂ ਬਰਾਬਰ ਜ਼ੀਰੋ ਦੇਖੋ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, ਇੱਕ ਬਟੇ ਦੋ ਮਾਈਨਸ ਇੱਕ ਬਰਾਬਰ ਜ਼ੀਰੋ। ਤਾਂ ਕੀ ਬਣ ਜਾਣੀ ਆ ਇਹ? X ਇੱਕ ਬਰਾਬਰ ਜ਼ੀਰੋ। ਠੀਕ ਹੈ। ਤਾਂ ਇਸ ਕਰਕੇ ਜਿਹੜਾ ਆਪਸ਼ਨ ਬੀ ਹੈ ਬੱਚੋ ਇਸ ਪ੍ਰਸ਼ਨ ਦਾ ਕੀ ਹੈਗਾ? ਸਹੀ ਉੱਤਰ ਹੈ। ਹੁਣ ਬੱਚੋ ਆਪਾਂ ਛੇਵਾਂ ਸਵਾਲ ਦੇਖਦੇ ਹਾਂ। ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਇੱਕ ਰੇਖੀ ਸਮੀਕਰਨ ਨਹੀਂ ਹੈ? ਜੋ ਉੱਪਰ ਸਵਾਲ ਸੀ, ਸਾਨੂੰ ਪੁੱਛਿਆ ਗਿਆ ਸੀ ਕਿਹੜੀ ਰੇਖੀ ਸਮੀਕਰਨ ਹੈਗੀ ਆ, ਇੱਥੇ ਪੁੱਛਿਆ ਕਿਹੜੀ ਨਹੀਂ ਹੈ। ਦੇਖੋ, ਇਹਦੇ ਵਿੱਚ ਦੇਖੋ ਬੱਚਾ ਇਹ ਸੀ ਸਾਡੇ ਕੋਲ। ਠੀਕ ਹੈ। ਹੁਣ ਦੇਖੋ ਕਿਹੜੀ ਨਹੀਂ ਹੈ, ਦੇਖੋ ਕਿਹੜੀ ਨਹੀਂ ਹੋ ਸਕਦੀ। ਦੇਖੋ, ਇਹ ਹੈਗੀ ਆ, ਘਾਤ ਇੱਕ ਆ ਵੱਧ ਤੋਂ ਵੱਧ, ਇਹਦੀ ਵੀ ਵੱਧ ਤੋਂ ਵੱਧ ਘਾਤ ਇੱਕ ਆ ਬੱਚਿਓ, ਇਹਦੀ ਵੱਧ ਤੋਂ ਵੱਧ ਘਾਤ ਇੱਕ ਆ। X Y Z ਦਾ ਕੋਈ ਚੱਕਰ ਨਹੀਂ, ਚੱਲ ਹੁੰਦਾ ਕੋਈ ਵੀ ਹੋ ਸਕਦਾ ਸਾਡੇ ਕੋਲ। ਹੁਣ ਦੇਖੋ, ਇਹ ਬਰਾਬਰ ਜ਼ੀਰੋ ਨਹੀਂ ਦਿੱਤੀ, ਇਹਦੇ ਬਰਾਬਰ ਜ਼ੀਰੋ ਹੈ ਨਹੀਂ, ਜਾਂ ਕੋਈ ਅੰਕ ਵੀ ਹੋ ਸਕਦਾ ਬੱਚੋ ਬਰਾਬਰ ਜ਼ੀਰੋ, ਜਾਂ ਕੋਈ ਸੰਖਿਆ ਕੋਈ ਵੀ ਹੋ ਸਕਦੀ ਆ। ਤਾਂ ਜਾਣੀ ਕਿ ਇਹ ਕਿਸੇ ਦੇ ਬਰਾਬਰ ਨਹੀਂ ਹੈ, ਇਹ ਇੱਕ ਬਹੁਪਦ ਆ। ਠੀਕ ਹੈ ਬੱਚਿਓ। ਤਾਂ ਇਸ ਕਰਕੇ ਸਾਡਾ ਆਪਸ਼ਨ ਡੀ ਆ ਇਸ ਪ੍ਰਸ਼ਨ ਦਾ ਕੀ ਹੈ ਬੱਚਿਓ? ਉਹ ਸਹੀ ਉੱਤਰ ਹੈ। ਸਾਨੂੰ ਪੁੱਛਿਆ ਵੀ ਰੇਖੀ ਸਮੀਕਰਨ ਨਹੀਂ ਹੈ, ਨਾਟ ਅ ਲੀਨੀਅਰ ਇਕੁਏਸ਼ਨ। ਠੀਕ ਹੈ। ਇਸ ਗੱਲ ਦਾ ਧਿਆਨ ਰੱਖਣਾ ਵੀ ਹਾਂ ਪੁੱਛਿਆ ਕਿ ਨਾ ਪੁੱਛਿਆ। ਸੱਤਵਾਂ ਤੇ ਅੱਠਵਾਂ ਪ੍ਰਸ਼ਨ ਬੱਚਿਓ ਆਪਾਂ ਇਸ ਸਲਾਈਡ ਦੇ ਵਿੱਚ ਸਾਡੇ ਕੋਲ, ਠੀਕ ਹੈ, ਉਹ ਆਪਾਂ ਕਰਦੇ ਹਾਂ। ਸਮੀਕਰਨ ਦਾ ਹੱਲ ਕੀ ਹੈ? What is the solution of the equation z plus four is equal to eight? ਯਾਨੀ ਕਿ ਉਸ ਹੱਲ ਲੱਭਣਾ ਹੁੰਦਾ ਬੱਚਿਓ, ਜੋ ਸਾਡੇ ਕੋਲ ਚਲ ਹੁੰਦਾ, ਜੋ ਵੇਰੀਏਬਲ ਹੁੰਦਾ, ਉਹਦਾ ਅਸੀਂ ਮੁੱਲ ਪਤਾ ਕਰਨਾ ਹੁੰਦਾ ਵੀ ਕਿੰਨਾ ਗਾ। ਦੇਖੋ, ਸਾਡੇ ਕੋਲ ਸਮੀਕਰਨ ਆ z plus ਚਾਰ ਬਰਾਬਰ ਹੈਗੀ ਸਾਡੇ ਕੋਲ ਅੱਠ। ਬੱਚਿਓ, ਇਹਨੂੰ ਤੁਸੀਂ ਇੱਧਰ ਲੈ ਜਾਓ। ਠੀਕ ਹੈ। ਸਾਨੂੰ ਪਤਾ ਜਦੋਂ ਅਸੀਂ ਸੰਖਿਆ ਨੂੰ ਦੂਜੇ ਪਾਸੇ ਕੋਈ ਲੈ ਕੇ ਜਾਂਦੇ ਹਾਂ, ਖੱਬੇ ਤੋਂ ਸੱਜੇ, ਤਾਂ ਉਹਦਾ ਚਿੰਨ੍ਹ ਪਲੱਸ ਤੋਂ ਮਾਈਨਸ, ਮਾਈਨਸ ਤੋਂ ਪਲੱਸ ਹੋ ਜਾਂਦਾ ਗਾ। ਅੱਠ ਚੋਂ ਚਾਰ ਕੱਢੇ ਚਾਰ, ਤਾਂ z ਦਾ ਮੁੱਲ ਕਿੰਨਾ ਆਇਆ ਬੱਚਿਓ? ਚਾਰ। ਯਾਨੀ ਕਿ ਇਹਦਾ ਹੱਲ ਕੀ ਹੈ ਬੱਚਿਓ? ਚਾਰ। ਤਾਂ ਚਾਰ ਕਿਹੜੇ ਆਪਸ਼ਨ ਚ ਆਗਾ? ਆਪਸ਼ਨ ਡੀ ਦੇ ਵਿੱਚ। ਬੱਚਿਓ, ਆਪਸ਼ਨ ਡੀ ਇਸ ਪ੍ਰਸ਼ਨ ਦਾ ਕੀ ਹੈ?
ਅਗਲਾ ਪ੍ਰਸ਼ਨ ਬੱਚੋ ਸਾਡੇ ਕੋਲ ਨੀਚੇ ਵਾਲਾ ਦੇਖੋ, ਸਮੀਕਰਨ ਦਾ ਹੱਲ ਕੀ ਹੈ? ਤਾਂ ਇੱਥੇ ਬੱਚੋ ਆਪਾਂ ਦਾ ਹੱਲ ਲੱਭਣਾ ਗਾ, ਠੀਕ ਹੈ, ਤਾਂ ਤਾਂ ਮਟੇ ਨੇ ਆਪਾਂ ਦਾ ਕਨਫਿਊਜ਼ਨ ਨਾ ਹੋਵੇ। ਦੇਖੋ, ਇਹ ਵੀ ਅਸੀਂ ਹੱਲ ਲੱਭਣਾ। ਦੇਖੋ, ਇਹ y ਦੇ ਵਿੱਚ ਆ, ਇਹਨੂੰ ਆਪਾਂ ਹੱਲ ਕਰਾਂਗੇ। ਦੇਖੋ ਕਿਵੇਂ ਹੱਲ ਕਰਦੇ ਹਾਂ। ਸਾਡੇ ਕੋਲ ਸਮੀਕਰਨ ਹੈ ਚਾਰ y plus ਤਿੰਨ ਬਰਾਬਰ ਹੈ ਪੰਜ ਪਲੱਸ ਦੋ y। ਠੀਕ ਹੈ ਬੱਚਿਓ, y ਵਾਲੇ ਆਪਾਂ ਖੱਬੇ ਪਾਸੇ ਇਕੱਠੇ ਕਰ ਲੈਣੇ ਆ, ਬਿਨਾਂ y ਵਾਲੇ ਆਪਾਂ ਸੱਜੇ ਪਾਸੇ ਇਕੱਠੇ ਕਰ ਲੈਣੇ। ਦੇਖੋ, ਲਿਮਟ ਆਪਾਂ ਇੱਧਰ ਲੈ ਚਾਰ y minus ਦੋ y, ਕਿਉਂਕਿ ਦੋ y ਇੱਧਰ ਜਾ ਕੇ ਨੈਗੇਟਿਵ ਹੋ ਗਈ। ਸੱਜੇ ਪਾਸੇ ਪੰਜ ਪਿਆ ਹੀ ਆ, ਤਿੰਨ ਆਪਾਂ ਸੱਜੇ ਪਾਸੇ ਲੈ ਗਏ, ਇਹ ਜਾ ਕੇ ਇੱਧਰ ਕਾਹਦੇ ਹੋ ਗਏ? ਘਟਾਓ ਦੇ। ਬੱਚੋ, ਚਾਰ y ਚ ਦੋ y ਕੱਢਿਆ ਦੋ y, ਪੰਜਾਂ ਚ ਤਿੰਨ ਕੱਢੇ ਦੋ, ਤਾਂ y ਦਾ ਮੁੱਲ ਕਿੰਨਾ ਆ ਜਾਣਾਗਾ? ਦੋ ਬਟੇ ਦੋ। ਕਿਉਂਕਿ ਮੁੱਲ ਪਤਾ ਕਰਨਾ ਸੀ ਇਕੱਲਾ y, ਯਾਨੀ ਕਿ y ਦਾ ਗੁਣਾਂਕ ਇੱਕ ਬਣਾਉਣਾ ਹੁੰਦਾ ਜੋ ਵੀ ਸਾਡੇ ਕੋਲ ਇੱਕ ਬਣੂਗਾ। ਜੇ ਦੋਨੇ ਪਾਸੇ ਦੋ ਨਾਲ ਭਾਗ ਕਰਾਂਗੇ ਬੱਚਿਓ, ਤਾਂ ਆਪਾਂ ਕੀਤਾ ਕੀ ਹੈਗਾ, ਇੱਕ ਬਣਾਉਣ ਵਾਸਤੇ ਦੋਨੇ ਪਾਸੇ ਦੋ ਨਾਲ ਭਾਗ ਕਰ ਦਿੱਤਾ, ਠੀਕ ਹੈ। ਇਹ ਕੱਟ ਕੇ ਇੱਕ ਰਹਿ ਜਾਏਗਾ ਇੱਧਰ, ਆਹ ਦੋ ਨਾਲ ਦੋ ਕੱਟਿਆ ਇਹ ਵੀ ਇੱਕ, ਯਾਨੀ ਕਿ y ਬਰਾਬਰ ਬੱਚਿਓ ਕਿੰਨਾ ਆ ਜਾਵੇਗਾ? ਇੱਕ। ਯਾਨੀ ਕਿ ਇਹ ਸਮੀਕਰਨ ਦਾ ਹੱਲ ਹੈ y ਬਰਾਬਰ ਇੱਕ। ਕਿਹੜੇ ਆਪਸ਼ਨ ਜ਼ਿਆਦਾ? ਆਪਸ਼ਨ ਬੀ ਦੇ ਵਿੱਚ। ਬੱਚਿਓ, ਇਸ ਪਰ ਪ੍ਰਸ਼ਨ ਦਾ ਉੱਤਰ ਕੀ ਬਣ ਗਿਆ? Option B. ਨੌਵਾਂ ਦਸਵਾਂ ਸਵਾਲ ਬੱਚਿਓ ਸਾਡੇ ਕੋਲ, ਠੀਕ ਹੈ, ਇਹ ਆਪਾਂ ਹੱਲ ਕਰਦੇ ਹਾਂ। ਇੱਕ ਚਤੁਰਭੁਜ ਵਿੱਚ ਕਿੰਨੇ ਵਿਕਰਨ ਹੁੰਦੇ ਹਨ? How many diagonals does a quadrilateral have? Quadrilateral ਚਤੁਰਭੁਜ ਦੇ ਕਿੰਨੇ ਵਿਕਰਨ ਹੁੰਦੇ ਹਨ? ਬੱਚਿਓ, ਪਹਿਲਾਂ ਆਪਾਂ ਚਤੁਰਭੁਜ ਬਣਾਉਣੇ, ਇਹ ਚਤੁਰਭੁਜ। ਹੁਣ ਦੇਖੋ, ਆਹ ਅਸੀਂ ਵਿਕਰਨ ਖਿੱਚਿਆ ਇੱਕ, ਮੰਨ ਜਾਣੀ ਕਿ ਇਹਦਾ ਨਾਂ A B C ਸੀਗਾ, ਜੋ ਵਿਰੋਧੀ ਕੋਣਾਂ ਨੂੰ ਰੇਖਾ ਮਿਲਾਉਂਦੀ ਆ, ਸਨਮੁਖ ਕੋਣਾਂ ਨੂੰ, ਠੀਕ ਹੈ, ਉਹਨੂੰ ਵਿਕਰਨ ਕਹਿੰਦੇ ਆ। ਇੱਧਰ ਆਹ ਸਾਡੇ ਕੋਲ ਵਿਕਰਨ ਹੋ ਗਿਆ, ਤਾਂ ਦੋ ਵਿਕਰਨ ਹੋਰ ਅਸੀਂ ਖਿੱਚ ਸਕਦੇ ਡਾਇਗਨਲ। ਇਸ ਕਰਕੇ ਚਤੁਰਭੁਜ ਦੇ ਵੱਧ ਤੋਂ ਡਾਇਗਨਲ ਕਿੰਨੇ ਹੋ ਸਕਦੇ ਆ? ਇੱਕ, ਦੋ। ਤਾਂ ਦੋ ਡਾਇਗਨਲ ਇੱਕ ਚਤੁਰਭੁਜ ਕੁਆਡਰੀਲੇਟਰਲ ਦੇ ਹੁੰਦੇ ਆ। ਇੱਕ ਚਤੁਰਭੁਜ ਦੇ ਚਾਰੇ ਕੋਣਾਂ ਵਿੱਚ ਹਰੇਕ ਕੋਣ ਦਾ ਮਾਪ ਬਰਾਬਰ ਹੈ। ਹਰੇਕ ਕੋਣ ਦਾ ਮਾਪ ਪਤਾ ਕਰੋ। ਚਤੁਰਭੁਜ ਦੇ ਚਾਰੇ ਕੋਣ ਬਰਾਬਰ ਹਨ, ਹਰੇਕ ਕੋਣ ਦਾ ਮਾਪ ਕੀ ਹੋਊਗਾ? ਤਾਂ ਬੱਚਿਓ, ਸਾਨੂੰ ਪਤਾ ਵੀ ਇਹ ਚਤੁਰਭੁਜ ਦੇ ਚਾਰੇ ਕੋਣਾਂ ਦਾ ਜੋੜ ਕਿੰਨਾ ਹੁੰਦਾ ਗਾ? ਤਿੰਨ ਸੌ ਸੱਠ ਡਿਗਰੀ। ਠੀਕ ਹੈ ਬੱਚਿਓ, ਚਾਰੇ ਕੋਣ ਬਰਾਬਰ ਆ, ਚਾਰ ਨਾਲ ਭਾਗ ਕਰ ਦਿਓ, ਕਿੰਨਾ ਰਹਿ ਗਿਆ? ਨੱਬੇ। ਯਾਨੀ ਕਿ ਹਰੇਕ ਕੋਣ ਬੱਚਿਓ ਕਿੰਨੇ ਦਾ ਬਣੇਗਾ? ਨੱਬੇ ਡਿਗਰੀ ਦਾ। ਤਾਂ ਆਪਸ਼ਨ ਡੀ ਇਸ ਪ੍ਰਸ਼ਨ ਦਾ ਕੀ ਆ? ਸਹੀ ਉੱਤਰ ਹੈ। ਤਾਂ ਅਸੀਂ ਠੀਕ ਹੈ, ਚਾਰੇ ਕੋਣ ਪਤਾ ਕਰਨਾ।
ਸਾਡੇ ਕੋਲ ਗਿਆਰ੍ਹਵਾਂ ਪ੍ਰਸ਼ਨ ਹੈ ਬੱਚਿਓ, ਸਮਾਂਤਰ ਚਤੁਰਭੁਜ ਵਿੱਚ ਲਾਗਵੇਂ ਕੋਣਾਂ ਦਾ ਜੋੜ, the sum of adjacent angle in a parallelogram। Parallelogram ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ। ਦੇਖੋ, ਆਹ ਸਾਡੇ ਕੋਲ ਇੱਕ ਸਮਾਂਤਰ ਚਤੁਰਭੁਜ ਆ, ਠੀਕ ਹੈ, A ਆ, ਆ B ਆ। A ਤੇ B ਬੱਚੋ ਕੀ ਆ? ਦੋਨੇ ਨਾਲ ਲੱਗਵੇਂ ਕੋਣ ਆ। ਜਾਂ A ਤੇ C, ਆ C ਹੋ ਗਿਆ, D ਹੋ ਗਿਆ, ਇਹ ਵੀ ਲੱਗਵੇਂ ਕੋਣ, ਠੀਕ ਹੈ। ਇਹਨਾਂ ਨੂੰ ਲੱਗਵੇਂ ਕੋਣ ਕਹਿੰਦੇ ਆ। ਇਹਨਾਂ ਜੋੜ ਹਮੇਸ਼ਾ ਕਿੰਨਾ ਹੁੰਦਾ ਬੱਚੋ? ਇਹਨਾਂ ਦਾ ਜੋੜ ਹਮੇਸ਼ਾ ਕੀ ਹੁੰਦਾ ਗਾ? ਇੱਕ ਸੌ ਅੱਸੀ ਡਿਗਰੀ। ਯਾਦ। ਬਾਰ੍ਹਵਾਂ ਸਵਾਲ, ਜੇ ਸਮਾਂਤਰ ਚਤੁਰਭੁਜ ਦੇ ਦੋ ਸਨਮੁਖ ਕੋਣ ਚਾਰ ਵਾਈ ਤੇ ਸੌ ਡਿਗਰੀ ਹਨ ਤਾਂ y ਦਾ ਮੁੱਲ ਪਤਾ ਕਰੋ। The two opposite angle in a parallelogram are four y degree and hundred degree. Find the value of y. ਠੀਕ ਹੈ ਬੱਚਿਓ, ਤਾਂ ਸਨਮੁਖ ਕੋਣ ਦੇਖੋ, ਆਹ ਮੰਨ ਲਓ ਚਾਰ y ਆ, ਆਹ ਕਿੰਨਾ ਦਾ ਸੌ, ਤਾਂ ਸਾਨੂੰ ਉਹਦੇ ਸਨਮੁਖ ਕੋਣ ਦਿੱਤੇ ਹੋਏ ਆ। ਇਹ ਦੂਜੀ ਗੱਲ ਇਹ ਯਾਦ ਰੱਖਣੀ ਬੱਚਿਓ, ਜੋ ਸਾਡੇ ਕੋਲ ਜੋ ਪੈਰਲੋਗ੍ਰਾਮ ਸਮਾਂਤਰ ਚਤੁਰਭੁਜ ਹੁੰਦੀ ਆ, ਉਹਦੇ ਜੋ ਸਨਮੁਖ ਕੋਣ ਆਗੇ ਉਹ ਹਮੇਸ਼ਾ ਬਰਾਬਰ ਹੁੰਦੇ। ਇਹਦਾ ਮਤਲਬ ਚਾਰ ਵਾਈ ਡਿਗਰੀ ਬਰਾਬਰ ਕਿਹਦੇ ਹੈਗੇ? ਸੌ ਡਿਗਰੀ ਦੇ, ਠੀਕ ਹੈ। ਤਾਂ ਫਿਰ y ਦਾ ਮੁੱਲ ਕਿੰਨਾ ਆ ਗਿਆ? ਸੌ ਬਟੇ ਚਾਰ, ਕਿੰਨਾ ਬੱਚਾ ਬੱਚਿਓ? ਪੱਚੀ, ਠੀਕ ਹੈ। ਤਾਂ y ਦਾ ਮੁੱਲ ਸਾਡੇ ਕੋਲ ਆ ਗਿਆ ਪੱਚੀ, ਠੀਕ ਹੈ ਬੱਚਿਓ। ਇਹ ਸਾਡੇ ਕੋਲ ਆਪਸ਼ਨ A ਆ, ਇਸ ਪ੍ਰਸ਼ਨ ਦਾ ਕੀ ਹੈਗਾ ਸਹੀ ਉੱਤਰ। ਤੇਰਵਾਂ ਪ੍ਰਸ਼ਨ ਹੈ ਬੱਚਿਓ, ਮੂਲ ਬਿੰਦੂ ਦੇ ਨਿਰਦੇਸ਼ਾਂਕ ਕੀ ਹਨ? What are the coordinate of the origin? Origin ਦੇ ਕੋਆਰਡੀਨੇਟ, ਮੂਲ ਬਿੰਦੂ ਦੇ। ਤਾਂ ਬੱਚਿਓ ਸਭ ਤੋਂ ਪਹਿਲਾਂ ਸਮਝਦੇ ਹਾਂ ਮੂਲ ਬਿੰਦੂ ਹੁੰਦਾ ਕੀ ਹੈ। ਸਾਡੇ ਕੋਲੇ ਦੋ ਧੁਰੇ ਹੁੰਦੇ ਆ, ਇੱਕ x ਧੁਰਾ, ਇੱਕ y ਧੁਰਾ। ਜਿੱਥੇ ਇਹ ਕੱਟਦੇ ਆ ਉਸ ਨੂੰ ਮੂਲ ਬਿੰਦੂ ਕਹਿੰਦੇ ਆ, origin, origin, ਠੀਕ, ਜਿੱਥੇ ਕੱਟਦੇ ਆ, ਦੇਖੋ ਬੱਚੇ ਜਿੱਥੇ ਕੱਟਦੇ ਆ, ਠੀਕ ਹੈ, ਤਾਂ ਉੱਥੇ x ਦਾ ਮੁੱਲ ਵੀ ਜ਼ੀਰੋ ਹੁੰਦਾ ਤੇ ਉੱਥੇ y ਦਾ ਮੁੱਲ ਵੀ, ਠੀਕ ਹੈ। ਤਾਂ ਇਸ ਕਰਕੇ ਬੱਚਿਓ ਫਿਰ ਇਹਦੇ ਜਿਹੜੇ ਕੋਆਰਡੀਨੇਟ ਆ, ਨਿਰਦੇਸ਼ਾਂਕ ਕੀ ਬਣਨਗੇ? ਜ਼ੀਰੋ ਜ਼ੀਰੋ। ਚੌਦਵਾਂ ਪ੍ਰਸ਼ਨ ਅਸੀਂ ਦੇਖਦੇ ਹਾਂ ਕੀ ਹੈ ਇਹਦੇ ਵਿੱਚ, ਕਿਹੜਾ ਬਿੰਦੂ y ਧੁਰੇ ਤੇ ਸਥਿਤ ਹੈ? Which point is located on the y axis? ਤਾਂ ਬੱਚੇ ਦੇਖੋ ਇਹ ਸਾਡੇ ਕੋਲ y axis ਆ, ਜਿੱਥੇ y axis ਹੋਊਗਾ ਬੱਚੇ ਆਪਾਂ ਉਸ ਦੇਖਦੇ ਹਾਂ, ਦੇਖੋ ਇਹ y ਧੁਰਾ ਸਾਡੇ ਕੋਲ, y ਧੁਰੇ ਤੇ ਸਾਡੇ ਕੋਲੇ ਜੋ x ਦਾ ਮੁੱਲ ਆ ਹਮੇਸ਼ਾ ਕੀ ਹੁੰਦਾ ਉਹ ਜ਼ੀਰੋ ਹੁੰਦਾ ਗਾ। ਤਾਂ y ਧੁਰੇ ਤੇ x ਦਾ ਮੁੱਲ ਕਿੰਨਾ ਗਾ? ਜ਼ੀਰੋ, ਠੀਕ ਹੈ, ਕਿਉਂਕਿ ਜੋ ਪਹਿਲਾ ਸਾਡੇ ਕੋਲ ਨਿਰਦੇਸ਼ਕ ਹੁੰਦਾ x ਨੂੰ ਦਰਸਾਉਂਦਾ ਗਾ, ਜੋ ਦੂਸਰਾ ਨਿਰਦੇਸ਼ਾਂਕ ਦਾ ਬੱਚੋ ਇਹ y ਨੂੰ ਦਰਸਾਉਂਦਾ, ਠੀਕ ਹੈ। ਤਾਂ ਫਿਰ ਕਿਹੜਾ ਬਿੰਦੂ ਹੈ ਸਾਡੇ ਕੋਲ? ਦੇਖੋ ਇਸ ਤੇ ਦੇਖੋ, ਇਹਦਾ ਹੋ ਨਹੀਂ ਸਕਦਾ, ਇਹ ਵੀ ਨਹੀਂ ਹੋ ਸਕਦਾ, ਹਾਂ ਇਹ ਦੇਖੋ ਦੋਨੇ ਜਾਂ ਇਹ ਵੀ ਨਹੀਂ ਹੋ ਸਕਦਾ। ਤਾਂ ਆਪਸ਼ਨ ਸੀ ਬੱਚਿਓ, ਠੀਕ ਹੈ, ਇਹ ਬਿੰਦੂ ਕਿੱਥੇ ਆ? ਉਹ y ਧੁਰੇ ਤੇ ਆ। ਹਾਂ, y ਧੁਰੇ ਤੇ ਕਿੱਥੇ ਪਿਆ ਹੋਣਾ ਬੱਚਿਓ? ਦੇਖੋ ਜੇ ਆਪਾਂ ਨੂੰ ਦੇਖੀਏ ਤਾਂ y ਧੁਰੇ ਤੇ ਇਹ ਦੇਖੋ ਨੀਚੇ ਵੱਲ ਬਣੇਗਾ, ਦੇਖੋ ਇੱਥੇ, ਕਿਉਂਕਿ ਥੱਲੇ ਬੱਚਿਓ ਜ਼ੀਰੋ ਵਾਲੇ ਹੁੰਦੇ। ਦੇਖੋ ਇਹ ਹੋ ਗਿਆ ਜ਼ੀਰੋ ਮਾਈਨਸ ਇੱਕ, ਇਹ ਹੋ ਗਿਆ ਜ਼ੀਰੋ ਮਾਈਨਸ ਦੋ। ਇਹਨੂੰ ਆਪਾਂ ਇਸ ਤਰ੍ਹਾਂ ਡਾਇਗਰਾਮ ਨੂੰ ਸਮਝ ਕੇ ਜਿਹੜਾ ਹੈਗਾ ਉਹ ਉੱਤਰ ਦੇ ਸਕਦੇ। ਠੀਕ ਹੈ ਬੱਚਿਓ, ਇਹ ਸਾਡੇ ਕੋਲ ਪ੍ਰਸ਼ਨ ਹੈਗਾ ਪੰਦਰਵਾਂ ਪ੍ਰਸ਼ਨ ਬੱਚਿਓ ਆਪਾਂ ਦੇਖਦੇ ਹਾਂ। ਬਿੰਦੂ ਇੱਕ ਜ਼ੀਰੋ ਸਥਿਤ ਹੈ, ਦਾ ਪੁਆਇੰਟ ਇੱਕ ਜ਼ੀਰੋ ਲੋਕੇਟਡ ਔਨ। ਤਾਂ ਇੱਕ ਜ਼ੀਰੋ ਬਿੰਦੂ ਕਿੱਥੇ ਹੋਗਾ? ਦੇਖੋ ਧਿਆਨ ਦਿਓ, ਇੱਥੇ ਦੇਖੋ y ਵਾਲਾ ਪਾਰਟ ਕੀ ਹੈ? ਦੇਖੋ ਜ਼ੀਰੋ ਆ, x ਵਾਲਾ ਪਾਰਟ ਇਕੱਲਾ ਐਗਜ਼ਿਸਟ ਕਰਦਾ। ਜਿੱਥੇ y ਦੀ ਵੈਲਿਊ ਜ਼ੀਰੋ ਹੁੰਦੀ ਆ ਉਹ ਜਿਹੜਾ ਬਿੰਦੂ ਹਮੇਸ਼ਾ x ਧੁਰੇ ਤੇ ਪਿਆ ਹੁੰਦਾ। ਠੀਕ ਹੈ ਬੱਚਿਓ, ਜਿਵੇਂ ਇਹ ਸਾਡੇ ਕੋਲੇ x ਧੁਰਾ ਹੈਗਾ, ਇੱਥੇ ਦੇਖੋ ਆ ਜ਼ੀਰੋ ਆ ਗਿਆ, ਆ ਇੱਕ ਦੋ ਤਿੰਨ ਆ, ਜਿਹੜਾ ਇਹ ਬਿੰਦੂ ਹੋਊਗਾ ਇੱਕ ਜ਼ੀਰੋ, ਜਿਹੜਾ ਆ ਬਿੰਦੂ ਬੱਚਿਓ ਦੋ ਜ਼ੀਰੋ, ਆ ਬਿੰਦੂ ਤਿੰਨ ਜ਼ੀਰੋ ਐਂਡ ਸੋ ਔਨ। ਤਾਂ x ਧੁਰੇ ਤੇ y ਦੇ ਮੁੱਲ ਕਿੰਨਾ ਬੱਚਿਓ? ਜ਼ੀਰੋ। ਇਸ ਕਰਕੇ ਇਹ ਬਿੰਦੂ ਕਿਹੜੇ ਧੁਰੇ ਤੇ ਪਿਆ ਗਾ? X ਧੁਰੇ ਤੇ। ਆਪਸ਼ਨ A ਇਸ ਪ੍ਰਸ਼ਨ ਦਾ ਕੀ ਬੱਚਿਓ ਸਹੀ ਉੱਤਰ ਹੈ। ਬੱਚਿਓ ਸੋਲ੍ਹਵਾਂ ਪ੍ਰਸ਼ਨ ਆ, ਭੁਜ ਪਤਾ ਕਰਨਾ ਆਪਾਂ। ਬਿੰਦੂ ਦੋ ਜ਼ੀਰੋ ਦਾ ਭੁਜ ਹੈ, ਦਾ ਅਬਸੀਸਾ ਆਫ the point. ਦੇਖੋ ਅਬਸੀਸਾ ਕਿਹੜਾ ਹੁੰਦਾ ਬੱਚਿਓ? X ਦੇ ਮੁੱਲ ਨੂੰ ਕਹਿੰਦੇ ਆ, ਠੀਕ ਹੈ, X coordinate. ਸਾਨੂੰ ਪਤਾ ਵੀ A ਹੁੰਦਾ X, ਇਹ ਹੁੰਦਾ ਗਾ Y, ਤਾਂ ਅਬਸੀਸਾ ਕੀ ਹੁੰਦਾ? X ਦਾ ਮੁੱਲ, ਯਾਨੀ ਕਿ X ਦਾ ਮੁੱਲ ਬੱਚਿਓ ਕਿੰਨਾ ਆ ਗਿਆ ਫਿਰ? ਦੋ। ਆਪਸ਼ਨ B ਇਸ ਪ੍ਰਸ਼ਨ ਦਾ ਸਹੀ ਉੱਤਰ ਸਾਡੇ ਕੋਲ ਬੱਚਿਓ। ਠੀਕ ਹੈ, ਸਾਡੇ ਕੋਲ ਇਹ ਪ੍ਰਸ਼ਨ ਹੈਗਾ। ਸਤਾਰਵਾਂ ਪ੍ਰਸ਼ਨ ਆਪਾਂ ਦੇਖਦੇ ਹਾਂ। ਵਰਗ ਅੰਤਰਾਲ ਜ਼ੀਰੋ ਪੰਜਾਹ ਦਾ ਵਰਗ ਚਿੰਨ੍ਹ ਕੀ ਹੈ? What is the class mark of the class interval? Class mark, ਵਰਗ ਚਿੰਨ੍ਹ, ਇਹ ਪਤਾ ਕਰਨੇ ਸੀ। ਤਾਂ ਬੱਚਿਓ ਵਰਗ ਚਿੰਨ੍ਹ ਦਾ ਕਲਾਸ ਮਾਰਕ ਕਹਿੰਦੇ ਹੈਗੇ ਜੋ ਸਾਡੇ ਕੋਲ ਵਰਗ ਮਾਪ ਹੁੰਦਾ ਗਾ ਉਹਦੇ ਵਿਚਕਾਰਲਾ ਮੁੱਲ, ਬਿਲਕੁਲ ਠੀਕ ਹੈ, ਯਾਨੀ ਕਿ ਸਾਡੇ ਕੋਲ ਜਿਹੜੀ ਹੇਠਲੀ ਸੀਮਾ ਹੁੰਦੀ ਆ ਤੇ ਉੱਪਰਲੀ ਸੀਮਾ ਹੁੰਦੀ ਆ, ਉਹਨਾਂ ਨੂੰ ਜੋੜ ਕੇ ਦੋ ਨਾਲ ਵੰਡ ਦਿਓ। ਦੇਖੋ ਹੇਠਲੀ ਸੀਮਾ ਕੀ ਆ? ਸੌ, ਉੱਪਰਲੀ ਸੀਮਾ ਕੀ ਆ? ਡੇਢ ਸੌ। ਲੋਅਰ ਲਿਮਟ ਅਪਰ ਲਿਮਟ, ਦੋਨਾਂ ਵਿੱਚ ਜੋੜ ਕਿੰਨਾ ਆ ਗਿਆ? ਸੌ ਤੇ ਦੋ ਸੌ ਪੰਜਾਹ ਬਟੇ ਦੋ, ਕਿੰਨਾ ਵੰਡਾਂਗੇ? ਇੱਕ ਸੌ ਪੱਚੀ ਆ ਜਾਊਗਾ।
ਤਾਂ ਇੱਕ ਸੌ ਪੱਚੀ ਯਾਨੀ ਕਿ ਆਪਸ਼ਨ ਡੀ ਬੱਚੋ ਇਸ ਪ੍ਰਸ਼ਨ ਦਾ ਕੀ ਹੈ ਬੱਚੋ? ਸਹੀ ਉੱਤਰ ਹੈ। ਅਸੀਂ ਗੈਸ ਲਾ ਕੇ ਦੇਖ ਸਕਦੇ ਹਾਂ ਵੀ ਸੌ ਤੇ ਡੇਢ ਸੌ ਦੇ ਵਿਚਾਲੇ ਕਿੰਨਾ ਹੋਊਗਾ? ਇੱਕ ਸੌ ਪੱਚੀ। ਇਸ ਤਰ੍ਹਾਂ ਵੀ ਅਸੀਂ ਆਨਸਰ ਉਹ ਦੇ ਸਕਦੇ ਹਾਂ। ਅਠਾਰਵਾਂ ਸਵਾਲ ਆ ਬੱਚਿਓ, ਦੇਖੋ ਕੀ ਦਿੱਤਾ ਸਾਨੂੰ ਇਹਦੇ ਵਿੱਚ। ਮਿਲਾਨ ਚਿੰਨ੍ਹ ਹੇਠ ਲਿਖਿਆਂ ਵਿੱਚੋਂ ਕੀ ਪਤਾ ਕਰਨ ਲਈ ਵਰਤੇ ਜਾਂਦੇ ਆ? Tally marks are used to find which of the following. ਤੁਸੀਂ ਬੱਚਿਓ ਸਵਾਲ ਕਰਦੇ ਹੋਗੇ, ਟੈਲੀ ਮਾਰਕਸ ਆਪਾਂ ਲਾਉਣੇ ਆ ਇਸ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜਵਾਂ ਆਪਾਂ ਇਸ ਤਰ੍ਹਾਂ ਲਾ ਦਿੰਦੇ ਹਾਂ। ਇਹਨੂੰ ਟੈਲੀ ਮਾਰਕਸ ਅਸੀਂ ਮਿਲਾਨ ਚਿੰਨ੍ਹ ਕਹਿੰਦੇ ਹਾਂ। ਤਾਂ ਇਹ ਅਸੀਂ ਕਿਸ ਲਈ ਵਰਤਦੇ ਹਾਂ? ਤਾਂ ਜਦੋਂ ਬੱਚਿਓ ਅਸੀਂ ਬਾਰੰਬਾਰਤਾ ਸਾਰਣੀ ਬਣਾਉਂਦੇ ਹਾਂ, ਤਾਂ ਬਾਰੰਬਾਰਤਾ ਸਾਰਣੀ ਵਿੱਚ ਅਸੀਂ ਜਿਹੜੀ ਬਾਰੰਬਾਰਤਾ ਪਤਾ ਕਰਦੇ ਹਾਂ, ਫ੍ਰੀਕੁਐਂਸੀ ਪਤਾ ਕਰਦੇ ਹਾਂ, ਉਹਦੇ ਲਈ ਵਰਤੇ ਜਾਂਦੇ ਆ। ਤਾਂ ਬੱਚਿਓ, ਇਸ ਨੂੰ ਬਾਰੰਬਾਰਤਾ ਫ੍ਰੀਕੁਐਂਸੀ ਪਤਾ ਕਰਨ ਲਈ ਟੈਲੀ ਮਾਰਕਸ ਅਸੀਂ ਵਰਤੋਂ ਕਰਦੇ ਹਾਂ, ਗਿਣਤੀ ਕਰਦੇ ਹਾਂ। ਠੀਕ ਹੈ ਬੱਚਿਓ, ਅੱਗੇ ਛੇਵੀਂ ਗਿਣਤੀ ਆ ਜਾਂਦੀ ਹੈ ਤਾਂ ਉਹਨੂੰ ਆਪਾਂ ਇਸ ਤਰ੍ਹਾਂ ਲਿਖਦੇ ਹਾਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਇਸ ਤਰ੍ਹਾਂ। ਚਾਰ ਚਾਰ ਸਿੱਧੇ ਲੈਣਾ, ਪੰਜਵੀਂ ਅਸੀਂ ਡੱਡੀ ਲੈਣ ਲੱਗ ਗਏ। ਸਾਡੇ ਕੋਲ ਗਿਣਤੀ ਪਤਾ ਲੱਗ ਜਾਂਦਾ ਕਿੰਨੀ ਹੋ ਗਈ ਇਹ, ਜਿਵੇਂ ਇਹ ਦਸ ਹੋ ਗਈ। ਠੀਕ ਹੈ ਬੱਚਿਓ, ਬੱਚਿਓ ਇਹ ਪ੍ਰਸ਼ਨ ਹੈਗਾ ਉੱਨੀਵਾਂ ਪ੍ਰਸ਼ਨ ਹੈਗਾ, ਅੰਕੜਿਆਂ ਨੂੰ ਕੇਂਦਰੀ ਕੋਣ ਦੀ ਸਹਾਇਤਾ ਨਾਲ ਚੱਕਰ ਵਿੱਚ ਦਰਸਾਉਣ ਨੂੰ ਕਿਸ ਵਜੋਂ ਜਾਣਿਆ ਜਾਂਦਾ ਹੈ? The representation of data in circle with the help of central angle is known as. ਬੱਚਿਓ ਦੇਖੋ, ਅਸੀਂ ਸੈਂਟਰਲ ਐਂਗਲ ਇਸ ਤਰ੍ਹਾਂ ਇੱਕ ਅਸੀਂ ਬਣਾਉਣੇ ਨੇ, ਦੇਖੋ ਐ ਇਸ ਤਰ੍ਹਾਂ ਇੱਥੇ ਅਸੀਂ ਕੋਣ ਲੈ ਲੈਣੇ ਨੇ ਇਸ ਤਰ੍ਹਾਂ ਵੱਖ ਵੱਖ ਕੋਈ ਵੀ ਡਿਗਰੀ, ਠੀਕ ਹੈ, ਕੁਝ ਵੀ ਇਸ ਤਰ੍ਹਾਂ ਦੇ ਕੋਣ ਅਸੀਂ ਲਿਖ ਦਿੰਦੇ ਹਾਂ। ਇਹਨੂੰ ਕੀ ਕਹਿੰਦੇ ਆ? ਛੜ ਗ੍ਰਾਫ ਕਹਿੰਦੇ ਆ? ਨਹੀਂ। ਚਿੱਤਰ ਗ੍ਰਾਫ ਕਹਿੰਦੇ ਆ? ਨਹੀਂ। ਕੋਈ ਨਹੀਂ ਆਪਸ਼ਨ ਦਾ। ਕਿਹੜਾ ਬੱਚੋ? ਚੱਕਰ ਗ੍ਰਾਫ, ਸਰਕਲ ਗ੍ਰਾਫ ਜਾਂ ਪਾਈ ਚਾਰਟ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ। ਇੱਥੇ ਕੇਂਦਰੀ ਕੋਣਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨੂੰ ਅਸੀਂ ਪਾਈ ਚਾਰਟ ਜਾਂ ਚੱਕਰ ਗ੍ਰਾਫ ਬੱਚੋ ਕਹਿੰਦੇ ਹਾਂ। ਵੀਹਵਾਂ ਪ੍ਰਸ਼ਨ, ਪਾਈ ਚਾਰਟ ਵਿੱਚ ਸਾਰੇ ਕੇਂਦਰੀ ਕੋਣਾਂ ਦਾ ਜੋੜ, the sum of all central angle in the pie chart ਕਿੰਨਾ ਹੁੰਦਾ ਹੈ? ਅਸਲ ਬੱਚੇ ਆਪਾਂ ਹੁਣ ਦੱਸਿਆ ਪਾਈ ਚਾਰਟ, ਇਸ ਤਰ੍ਹਾਂ ਸਾਡੇ ਕੋਲੇ ਪਾਈ ਚਾਰਟ ਬਣਾਉਣੇ ਆ ਅਸੀਂ, ਠੀਕ ਹੈ, ਜਿਹੜੇ ਸਾਰੇ ਕੋਣਾਂ ਦਾ ਜੋੜ ਬਣਦਾ ਹਮੇਸ਼ਾ। ਦੇਖੋ ਬਿੰਦੂ ਆ, ਇੱਕ ਬਿੰਦੂ ਦੁਆਲੇ ਜੋੜ ਕਿੰਨਾ ਬਣਦਾ ਬੱਚਿਓ? ਤਿੰਨ ਸੌ ਸੱਠ ਡਿਗਰੀ। ਤਾਂ ਫਿਰ ਇਹ ਵੀ ਕਿੰਨਾ ਬਣੂਗਾ ਸਾਰਾ ਜੋੜ? ਤਿੰਨ ਸੌ ਸੱਠ ਡਿਗਰੀ, ਠੀਕ ਹੈ।
ਤਾਂ ਫਿਰ ਪਾਈ ਚਾਰਟ ਦੇ ਸਾਰੇ ਸੈਂਕੜਾ ਐਂਗਲ ਦਾ ਸਮ ਕਿੰਨਾ ਬੱਚਿਓ? ਤਿੰਨ ਸੌ ਸੱਠ ਡਿਗਰੀ, ਆਪਸ਼ਨ ਸੀ। ਤਾਂ ਬੱਚਾ, ਉਮੀਦ ਆ ਤੁਹਾਨੂੰ ਜੋ ਸਾਡੇ ਪ੍ਰੈਕਟਿਸ ਪੇਪਰ ਦਾ Part-A ਹੈ, ਭਾਗ ਊੜਾ ਗਾ, ਉਹਦੇ ਪਹਿਲੇ ਪ੍ਰਸ਼ਨ 'ਚ ਵੀਹ ਸਾਨੂੰ ਐਮ ਸੀ ਕਿਊ ਆਉਣੇ, ਕਿਉਂਕਿ ਇਸ ਵਾਰ ਪੇਪਰ ਦਾ ਪੈਟਰਨ ਬਦਲ ਚੁੱਕਿਆ ਹੈਗਾ। ਸਾਨੂੰ ਟਰੂ ਫਾਲਸ ਜਾਂ ਖਾਲੀ ਥਾਵਾਂ ਆਉਣੀ, ਉਸ ਵਾਰ ਪੇਪਰ ਦੇ ਵਿੱਚ ਨਹੀਂ ਆਉਣੀ, ਤਾਂ ਸਾਨੂੰ ਸਿਰਫ ਵੀਹ ਐਮ ਸੀ ਕਿਊ ਆਉਣੇ ਹਨ। ਬੱਚਿਓ, ਉਮੀਦ ਆ ਤੁਹਾਨੂੰ ਸਵਾਲ ਸਮਝ ਆ ਗਏ ਹੋਣਗੇ। ਜੇ ਤੁਹਾਨੂੰ ਸਵਾਲ ਸਮਝ ਆਈ, ਵੀਡੀਓ ਚੰਗੀ ਲੱਗੀ, ਤਾਂ ਇਸ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵਿਦਿਆਰਥੀਆਂ ਨਾਲ ਲਿੰਕ ਨੂੰ ਸ਼ੇਅਰ ਕਰੋ। ਇਸ ਦੇ ਅਗਲੇ ਸਵਾਲ ਦੇਖਣ ਲਈ ਵੀਡੀਓ ਦੀ ਦੂਜੀ ਵੀਡੀਓ Part-B ਦੇਖਣ ਲਈ, ਸੀ ਦੇਖਣ ਲਈ ਤੀਜੀ ਵੀਡੀਓ ਅਤੇ ਡੀ ਦੇਖਣ ਲਈ ਚੌਥੀ ਵੀਡੀਓ ਤੁਸੀਂ ਦੇਖੋ। ਇਹ ਆਪਣੇ ਸਾਰੇ ਇਸ ਚੈਨਲ ਤੇ ਪਈਆਂ ਹਨ। ਤੁਹਾਡਾ ਸਭ ਦਾ ਧੰਨਵਾਦ।